ਗਾਂਖੇ ਤੁਹਾਡਾ ਸਾਰੇ ਆਪ ਸਰਕਾਰ ਵੀਰਾਂ ਦਾ ਸਾਇਦ ਲੋਤਨ ਧੰਨਵਾਦ ਕਰਦਾ ਤੁਸੀਂ ਅੱਜ ਸਰਕਾਰ ਦੇ ਇਸ ਜ਼ਬਰ ਦੇ ਖਿਲਾਫ ਇਸ ਆਵਾਜ਼ ਨੂੰ ਦੁਨੀਆ ਦੇ ਵਿੱਚ ਲਜਾਣ ਦੇ ਲਈ ਇੱਥੇ ਪਹੁੰਚੇ ਹੋ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਦੂਜੀ ਜਿਹੜੀ ਗੱਲ ਹੈ ਉਹ ਇਹ ਹੈ ਕਿ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਅਸੀਂ ਇਹ ਲੜਾਈ ਸਾਡੀ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈ ਦੇਖਣ ਨੂੰ ਇਹ ਐਮਐਸਪੀ ਦੀ ਲੜਾਈ ਹੈ ਸ਼ਾਇਦ ਇਕੱਲੇ ਕਿਸਾਨਾਂ ਦੀ ਲੜਾਈ ਹੈ ਲੇਕਿਨ ਜਦੋਂ ਐਮਐਸਪੀ ਦੀ ਡਿਟੇਲ ਨੂੰ ਸਮਝਦੇ ਹਾਂ ਤਾਂ ਉਹ ਤੋਂ ਇਹ ਗੱਲ ਸਮਝ ਆਉਂਦੀ ਹੈ ਕਿ ਇਹ ਤਾਂ ਹਰ ਇੱਕ ਵਿਅਕਤੀ ਦੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ ਕਿਉਂ ਮੈਂ ਤੈਨਾਂ ਦੇਖੋ ਜਿੰਨੀ ਦੇਰ ਤੱਕ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਨਹੀਂ ਬਣਦਾਗਾ ਪੰਜਾਬ ਦੇ ਵਿੱਚ ਕਿਸੇ ਵੀ ਕੀਮਤ ਦੇ ਉੱਤੇ ਡਾਈਵਰਸੀਫਿਕੇਸ਼ਨ ਨਹੀਂ ਆ ਸਕਦਾ ਤੇ ਡਾਈਵਰਸੀਫਿਕੇਸ਼ਨ ਆਏ ਤੋਂ ਬਿਨਾ ਲੋਕ ਝੋਨੇ ਦੀ ਫਸਲ ਨਹੀਂ ਛੱਡਣਗੇ ਦੂਜੀਆਂ ਫਸਲਾਂ ਵੱਲ ਨਹੀਂ ਜਾਣਗੇ ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ ਔਰ ਐਕਸਪਰਟ ਸਾਡੇ ਦੱਸ ਰਹੇ ਨੇ ਕਿ ਵੱਧ ਤੋਂ ਵੱਧ 15 ਸਾਲ ਦਾ ਪਾਣੀ ਸਾਡੇ ਕੋਲੇ ਬਕਾਇਆ ਬਚਿਆ ਅਗਰ ਇਹ ਤੋਂ ਮਗਰੋਂ ਇਹਦਾ ਮਤਲਬ ਪੰਜਾਬ ਦਾ ਜਿਹੜਾ ਰੋਜੀ ਰੋਟੀ ਵੀ ਗਈ ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਗਿਆ ਉਹਨਾਂ ਦੇ ਭਵਿੱਖ ਤੋਂ ਪਾਣੀ ਵੀ ਗਿਆ ਸੋ ਇਹ ਜਿਹੜੀ ਲੜਾਈ ਆ ਵੇਖਣ ਨੂੰ ਸਾਡੀ ਇਕੱਲਿਆਂ ਨਹੀਂ ਲੱਗਦੀ ਐ ਲੇਕਿਨ ਹੈ ਸਮੁੱਚੀ ਜਮਾਤ ਦੀ ਛੀੜਾ ਸਰਕਾਰ ਨੇ ਇੱਕ ਕਰਤੂਤ ਕੀਤੀ ਐ ਉਸ ਮੋਰਚੇ ਤੇ ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ ਕਾਇਰਾਨਾ ਕਾਰਵਾਈ ਐ ਜਦੋਂ ਮੈਂ ਧੰਨਵਾਦ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ ਜਦੋਂ ਮੈਂ ਇਹ ਸਟੈਪ ਚੱਕਿਆ ਸੀਗਾ ਕਿ ਆਪਾਂ ਅਮਰ ਨੰਨਸ਼ਣ ਕਰਾਂਗੇ ਆਖੀਰ ਆਖਰੀ ਦਮ ਤੱਕ ਲੜਾਂਗੇ ਸਰਕਾਰ ਨਾਲ ਲੜਾਂਗੇ ਹੁਣ ਵੀ ਆਖਰੀ ਦਮ ਤੱਕ ਇਹ ਨਹੀਂ ਹੈ ਕਿ ਅਸੀਂ ਲੜਾਈ ਛੱਡ ਦੇਣੀ ਮੈਂ ਉਦੋਂ ਇੱਕ ਗੱਲ ਕਹੀ ਸੀ ਨੌਜਵਾਨਾਂ ਦੇ ਨਾਲ ਸਾਡੇ ਸਾਰੇ ਜਥੇਬੰਦੀਆਂ ਦੇ ਨਾਲ ਕਿ ਦੋਸਤੋ ਜੇ ਤਾਂ ਇੱਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਾਰ ਜਾਾਂਗੇ ਜੇ ਸਰਕਾਰ ਨੂੰ ਤੁਸੀਂ ਇੱਥੋਂ ਪਿੱਛੇ ਮੋੜ ਲਿਆ ਮੈਨੂੰ ਨਾ ਚੱਕਣ ਦਿੱਤਾ ਕਪਾ ਮੋਰਚਾ ਜਿੱਤਾਂਗੇ। ਔਰ ਉਹ ਜਿਹੜਾ ਟਾਈਮ ਸੀ ਸਾਡੇ ਪੰਜਾਬ ਹਰਿਆਣਾ ਦੇ ਨੌਜਵਾਨਾਂ ਨੇ ਇਸ ਤਰੀਕੇ ਦੇ ਨਾਲ ਮੋਰਚੇ ਨੂੰ ਸਾਂਭਿਆ ਕਿ ਤਿੰਨ ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ ਅੱਜ ਹਮਲਾ ਕੀਤਾ ਲੇਕਿਨ ਸਰਕਾਰ ਦੇ ਜੁਰਤ ਨਹੀਂ ਭਈ ਸੁਪਰੀਮ ਕੋਰਟ 'ਚ ਵੀ ਇਹ ਕਹਿਣਾ ਪੈਗਾ ਸਰਕਾਰ ਨੂੰ ਵੀ ਸਾਨੂੰ ਉੱਥੇ ਇੰਨਾ ਹਾਲਾਤਾਂ ਦੇ ਵਿੱਚ ਚੱਕਣਾ ਡੱਲਿਆਲ ਨੂੰ ਚੱਕਣਾ ਬਹੁਤ ਔਖਾ ਹੈ। ਤੁਸੀਂ ਸਾਰਿਆਂ ਨੇ ਸੁਣੀਆਂ ਖਬਰਾਂ ਹੈ। ਹੁਣ ਸਵਾਲ ਇਹ ਹੈ ਕਿ ਜਦੋਂ ਮੀਟਿੰਗਾਂ ਸ਼ੁਰੂ ਹੋ ਜਾਣ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ। ਉਦੋਂ ਕਦੇ ਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇੱਥੇ ਵਾਪਰ ਗਈਆਂ। ਅਸਾਂ ਸਾਨੂੰ ਵੀ ਇਹ ਸੀ ਕਿ ਵੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ ਬਜਾਏ ਕਿਸਾਨਾਂ ਨੂੰ ਆਪਣੀ ਫਸਲ ਪਾਣੀ ਨੂੰ ਲਾਉਣ ਦੀ ਵੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਡਰਪੋਕਾਂ ਵਾਲੀ ਕਾਰਵਾਈ ਮੈਂ ਤਾਹ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤਾਂ ਕਿਸਾਨ ਵੀ ਉਹਨੇ ਹੈ ਨਹੀਂ ਸੀ ਤੇ ਫਿਰ ਵੀ ਜ਼ਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇ ਵਾਲ ਨੂੰ ਚੱਕ ਲੈਣ ਦੀ ਡੱਲੇ ਵਾਲ ਨੂੰ ਚੱਕਣ ਵਾਸਤੇ ਮੀਟਿੰਗ ਤੇ ਸੱਦ ਕੇ ਕੈਰਾ ਵਾਂਗੂ ਚੱਕਣਾ ਪਿਆ ਔਰ ਕੈਰਾ ਵਾਂਗੂ ਚੱਕ ਕੇ ਵੀ ਦੋ ਦਿਨ ਮਤਲਬ ਕਦੇ ਕਿਥੇ ਕਦੇ ਕਿਥੇ ਕਦੇ ਕਿਥੇ ਬਦਲਾਈ ਬਿੱਲੀ ਦੇ ਬਿਲੋਂਗੜਿਆਂ ਵਾਂਗੂ ਚੱਕ ਕੇ ਭੱਜੇ ਫਿਰੇ ਨੇ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈ ਜਿੱਦੇ ਮੈਨੂੰ ਲੈ ਕੇ ਗਿਆ ਜਲੰਧਰ ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ ਫਿਰ ਉੱਥੇ ਉਹਨਾਂ ਨੂੰ ਥਾਣਾ ਥਾਵੇ ਕੋਈ ਚੱਕਰ ਨੂੰ ਭਜਨ ਸੋ ਮੇਰਾ ਗੱਲ ਕਰਨ ਦਾ ਭਾਅ ਵੀ ਹੈ ਕਿ ਜੇ ਤਾਂ ਵਾਜੇ ਹੱਕ ਦੇ ਵਿਚਾਰ ਕਰੀਏ ਤੇ ਫਿਰ ਤਾਂ ਹੁੰਦਾ ਮੈਦਾਨ ਚਾਉਣਾ ਤੇ ਪਿੱਠ ਪਿੱਛੋਂ वार ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਤੇ ਹਾਰੇ ਹੋਏ ਬੰਦੇ ਦਾ ਕੰਮ ਹੈ ਇਸ ਕਰਕੇ ਅਸੀਂ ਮੋਰਚਾ ਜਿੱਤਿਆਂ ਪਹਿਲੀ ਗੱਲ ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸੜਕ ਤੇ ਗਏ ਆ ਅਸੀਂ ਸਾਰੀ ਜ਼ਿੰਦਗੀ ਜੋਰ ਲਾ ਲੈਂਦੇ ਐ ਐਮਐਸਪੀ ਦਾ ਮੁੱਦਾ ਅਸੀਂ ਉਭਾਰ ਨਹੀਂ ਸੀ ਸਕਦੇ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੀ ਬੜੀ ਕਿਰਪਾ ਬੜੀ ਕਿਰਪਾ ਹੋਈ ਉਹਦੀ ਸਾਡੇ ਤੇ ਇਹ ਸਾਡੇ ਮੁੱਦੇ ਨੂੰ ਇੰਨੇ ਕਿ ਚਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਲੱਗਿਆ ਕਿ ਐਮ ਐਸ ਪੀ ਦਾ ਕੋਈ ਮੁੱਦਾ ਹੈਗਾ ਹੈ ਕੋਈ ਲੋੜ ਲੋਕਾਂ ਦੀ ਹੈਗੀ ਹੈ ਉਸ ਤੋਂ ਅਗਲੀ ਗੱਲ ਦੇਖੋ ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ ਐਮ ਐਸ ਪੀ ਦਾ ਮੁੱਦਾ ਲੈ ਗਏ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਅਜੰਡਾ ਪਾਸ ਕਰਤਾ ਕਮੇਟੀ ਵੱਲੋਂ ਪਾਸ ਹੋ ਕੇ ਆ ਗਿਆ ਕਿ ਐਮ ਐਸ ਪੀ ਦੀ ਗਰੰਟੀ ਕਾਨੂੰਨ ਦੇਓ ਕਿਸਾਨਾਂ ਨੂੰ ਲੀਡਰ ਆਫ اپੋਜੀਸ਼ਨ ਨੂੰ ਬੋਲਣਾ ਪੈ ਰਿਹਾ ਕਿ ਅਸੀਂ ਇਸੇ ਵੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ ਐਮਐਸਪੀ ਗਰੰਟੀ ਇੱਕ ਨੂੰ ਦੇਵਾਂਗੇ ਸੋ ਇਹ ਜਿਹੜੀਆਂ ਗੱਲਾਂ ਨੇ ਅਸੀਂ ਆ ਤੁਸੀਂ ਦੇਖਿਆ ਪਿੱਛੇ ਆਪਾਂ ਲੜਾਈ ਲੜੀ ਐ ਤਿੰਨ ਕਾਨੂੰਨ ਸਰਕਾਰ ਨੇ ਵਾਪਸ ਲੈ ਕਿਸੇ ਮੀਟਿੰਗ 'ਚ ਨਹੀਂ ਲਏ ਚੁੱਪਚੀ ਤੇ ਕਹਿਤਾ ਵੀ ਅਸੀਂ ਕਾਨੂੰਨ ਵਾਪਸ ਲੈਣੇ ਆ ਹੁਣ ਕੀ ਹੋਇਆ ਸਾਡਾ ਮੋਰਚਾ ਚੱਕਤਾ ਹਮਲਾ ਕਰਤਾ ਤੇ ਨਾਲ ਦੀ ਨਾਲ ਇਹ ਕਹੇਤਾ ਇਹ ਵੀ ਅਸੀਂ ਸਰੋਂ ਤੇ ਵੀ ਐਮਐਸਪੀ ਦੇ ਉੱਤੇ ਸਰੋਂ ਵੀ ਖਰੀਦਾਂਗੇ ਅਸੀਂ ਛੋਲੇ ਵੀ ਐਮਐਸਪੀ ਤੇ ਖਰੀਦਾਂਗੇ ਅਸੀਂ ਮੂੰਗੀ ਵੀ ਐਮਐਸਪੀ ਤੇ ਖਰੀਦਾਂਗੇ ਅਸੀਂ ਜੂਟ ਵੀ ਐਮਐਸਪੀ ਤੇ ਖਰੀਦਾਂਗੇ ਕਹਤਾ ਨਾ ਇਹਨਾਂ ਦਾ ਭਾਵ ਆ ਕਿ ਸਰਕਾਰ ਡਰੀ ਹੋਈ ਐ ਲੇਕਿਨ ਐਮਐਸਪੀ ਸੰਪੂਰਨ ਐਮਐਸਪੀ ਦਵਾਂਡ ਤੱਕ ਦੀ ਲੜਾਈ ਐ ਜਿਹੜੀ ਸਾਡੀ ਉਹ ਲੜਾਈ ਅਸੀਂ ਜਾਰੀ ਰੱਖਾਂਗੇ ਕਿਉਂਕਿ ਨੌਜਵਾਨਾਂ ਨੇ ਦੱਲਿਆਲ ਨੂੰ ਮੇਰਾ ਖਿਆਲ ਤੁਸੀਂ ਵੀ ਸਾਰਿਆਂ ਨੇ ਫੇਸਬੁੱਕ ਦੇ ਉੱਤੇ ਪੋਸਟ ਅਸ ਨਹੀਂ ਅਮਰ ਨੰਸ਼ਨ ਜਾਰੀ ਹੈ ਨਹੀਂ ਉਹ ਅਸੀਂ ਮਤਲਬ ਹੁਣ ਤਾਂ ਅਸੀਂ ਦੇਖੋ ਜਿਹੜੀ ਇਹ ਆ ਗੱਲ ਕਿ ਮੇਰੇ ਮੋਢਿਆਂ ਦੇ ਉੱਤੇ ਜਦੋਂ ਦਾ ਲੋਕਾਂ ਨੇ ਮੈਨੂੰ ਬਾਪੂ ਕਹਿਤਾ ਇੱਕ ਭਾਰ ਹੋਰ ਹੈ ਕਿ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ ਮੈਂ ਉਹਨਾਂ ਦੀ ਖਾਤਰ ਵੀ ਲੜਨਾ ਹੈ ਤਾਂ ਸਾਰੇ ਮੇਰੇ ਨੇ ਪਰ ਇਹ ਵੀ ਨਹੀਂ ਹੈ ਕਿ ਕੋਈ ਐਡੀ ਵੀ ਹਿੰਮਤ ਨਹੀਂ ਗਈ ਕਿ ਭਈ ਜਿਹਦੇ ਨਾਲ ਇੰਨੇ ਲੋਕ ਹੋਣ ਇੰਨੇ ਲੋਕਾਂ ਦਾ ਜਿੰਨੇ ਜਿੰਨੇ ਨਾਲ ਪਿਆਰ ਹੋਵੇ ਦਿਲ ਜੁੜਿਆ ਹੋਵੇ ਉਹਨਾਂ ਉਸ ਕੋਈ ਕੋਈ ਇਨਸਰਟ ਕਰ ਸਕੇ ਪੋਸੀਬਲ ਨਹੀਂ ਕਿ ਆਖਰੀ ਦਮ ਤੱਕ ਆਖਰੀ ਸਾਹ ਤੱਕ ਲੜਾਂਗੇ ਉਹਦੀ ਵਿੱਚੋਂ ਆਪਾਂ 10 ਐਹੇ ਜਿਹੇ ਕਿਸਾਨ ਮਹਾਪੰਚਾਇਤਾਂ ਰੱਖੀ ਜਿਹੜੀ ਰੋਜ਼ ਇੱਕ ਕਿਸਾਨ ਮਹਾਪੰਚਾਇਤ ਹੋਇਆ ਕਰਨੀ ਹੈ